ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਪੰਜਾਬੀ ਪੰਜਾਬ 'ਚ ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ ਤੇ ਉਹ ਸੈਸ਼ਨ ਦੇ ਵਿੱਚ ਦੇਖ ਲਓ, ਪਿਕ ਐਂਡ ਚੂਜ਼ ਵਾਲੀ ਕੰਡੀਸ਼ਨ ਇਹਨਾਂ ਨੇ ਬਣਾ ਰੱਖੀ ਹੈ। ਉੱਥੇ ਜਿਹੜੇ ਬੰਦੇ ਸੁੱਚੇ ਮੂੰਹ ਜਾ ਕੇ ਮੁੜਦੇ ਆ, ਉਹਨਾਂ ਨੂੰ ਤਾਂ ਕੁਝ ਨਹੀਂ ਕੋਈ ਕਹਿੰਦਾ, ਨਾ ਉਹ ਕੋਈ ਆਪਣੀ ਪੰਜਾਬ ਦੀ ਜਾਂ ਆਪਣੇ ਇਲਾਕੇ ਦੀ ਕੋਈ ਗੱਲ ਚੱਕਦੇ ਆ। ਤੇ ਜੋ ਪੰਜਾਬ ਦੀ ਤੇ ਆਪਣੇ ਇਲਾਕੇ ਦੀ ਤਾਂ ਕਰਨੀ ਕਰਨੀ, ਪੂਰੇ ਪੰਜਾਬ ਦੀ ਜੋ ਗੱਲ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਟਾਈਮ ਨਹੀਂ ਮਿਲਦਾ। ਜਿਵੇਂ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਨੇ ਤਿੰਨ ਚਾਰ ਵਾਰੀ ਹੱਥ ਉੱਪਰ ਕੀਤਾ ਕਿ ਮੈਨੂੰ ਟਾਈਮ ਦਿਓ, ਮੈਂ ਗੱਲ ਕਰਨਾ ਚਾਹੁੰਦਾ ਪੰਜਾਬ ਦੇ ਮਸਲਿਆਂ ਤੇ। ਤੇ ਉਹਨਾਂ ਨੂੰ ਬੜਾ ਰੂਡਲੀ ਬੋਲੇ ਸਪੀਕਰ ਸਾਹਿਬ। ਜਿਵੇਂ ਸਪੀਕਰ ਸਾਹਿਬ ਐਮਐਲਏ ਚੁਣ ਕੇ ਭੇਜੇ ਲੋਕਾਂ ਨੇ, ਐਵੇਂ ਹੀ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਚੁਣ ਕੇ ਭੇਜਿਆ। ਐਲਓਪੀ ਨੇ ਵੀ ਦੋ ਵਾਰੀ ਬੋਲਿਆ ਕਿ ਖਹਿਰਾ ਸਾਹਿਬ ਨੇ ਗੱਲ ਕਰਨੀ ਹੈ। ਉਹ ਕਹਿੰਦੇ ਹੋਰ ਜਿਹੜਾ ਮਰਜ਼ੀ ਕਰ ਲੇ, ਇਹਨਾਂ ਨੂੰ ਨਹੀਂ ਅਸੀਂ ਬੋਲਣ ਦੇਣਾ। ਬੜਾ ਰੂਡਲੀ ਬੋਲਿਆ ਉਹਨਾਂ ਨੂੰ। ਤੇ ਪ੍ਰਗਟ ਸਿੰਘ ਇੱਕ, ਉਹਨਾਂ ਨੇ ਗੱਲ ਕੀਤੀ ਤੇ ਫਿਰ ਵੀ ਉਹਨਾਂ ਦੀ ਪਾਰਟੀ ਦਾ 11 ਮਿੰਟ ਟਾਈਮ ਬਚ ਗਿਆ। ਜੋ ਰੂਲ ਦੇ ਅਕੋਰਡਿੰਗ ਟਾਈਮ ਜੋ ਹੁੰਦਾ ਹੈ, ਟਾਈਮ ਐਲੋਕੇਸ਼ਨ ਸਟਰੈਂਥ ਦੇ ਅਕੋਰਡਿੰਗ ਹੁੰਦੀ, ਜਿੰਨੇ ਐਮਐਲਏ ਹੋਣ ਉਹਦੇ ਅਕੋਰਡਿੰਗਲੀ ਟਾਈਮ ਮਿਲਦਾ ਸਭ ਪਾਰਟੀਆਂ ਨੂੰ। ਤੇ ਉਹਨਾਂ ਦੇ 11 ਮਿੰਟ ਫਿਰ ਵੀ ਬਚ ਗਏ ਸੀ ਕਾਂਗਰਸ ਪਾਰਟੀ ਦੇ, ਤੇ ਪਰ ਇਹਨਾਂ ਨੇ ਨਹੀਂ ਬੋਲਣ ਦਿੱਤਾ। ਤੇ ਇਹ ਚੀਜ਼ਾਂ ਦੇਖ ਲਓ, ਹੌਲੀ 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 ਡੈਮੋਕ੍ਰੇਸੀ ਲਈ ਮਾੜੀਆਂ ਸਾਬਤ ਹੋਣਗੀਆਂ ਆਉਣ ਵਾਲੇ ਟਾਈਮ ਲਈ, ਕਿਉਂਕਿ ਬਹੁਤ ਚੀਜ਼ਾਂ ਨੇ ਜੋ ਲੋਕਾਂ ਦੇ ਹੱਕ ਹਕੂਕ ਦੀਆਂ ਗੱਲਾਂ ਨੇ, ਉਹ ਸਾਰੀਆਂ ਸਿੱਕੇ ਤੇ ਟੰਗੀਆਂ ਜਾ ਰਹੀਆਂ। ਤੇ ਇਸ ਗੱਲ ਦਾ ਚਲੋ ਅੰਦਰ ਨਹੀਂ ਬੋਲਣ ਦਿੱਤਾ ਤੇ ਉਹ ਬਾਹਰ ਆਪਣੀ ਸੋਸ਼ਲ ਮੀਡੀਆ ਹੈ, ਚਲੋ ਇਹਦੇ ਕਰਕੇ ਲੋਕਾਂ ਤੱਕ ਗੱਲ ਤਾਂ ਪਹੁੰਚ ਜਾਂਦੀ ਹੈ, ਪਰ ਜੋ ਅੰਦਰ ਬੋਲਿਆ ਉਹਦਾ ਕੋਈ ਮਾਇਨਾ ਹੈ। ਤੇ ਜੋ ਮਾਇਨੇ ਖੇਜ ਗੱਲ ਕਰਨ ਦਾ ਜਿਹਨੂੰ ਟਾਈਮ ਜੇ ਨਾ ਦੇਣ ਤੇ ਫਿਰ ਇਹ ਕਾਹਦੀ ਵਿਧਾਨ ਸਭਾ ਤੇ ਕਾਹਦੀ ਇਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਇਹ ਏਡੀਆਂ ਏਡੀਆਂ ਵੱਡੀਆਂ ਬਣਾ ਕੇ ਰੱਖੀਆਂ? ਲੋਕਾਂ ਦਾ ਇੰਨਾ ਖਰਚਾ ਆਉਂਦਾ ਹੈ ਇੱਕ ਬਜਟ ਸੈਸ਼ਨ ਤੇ, ਤੇ ਜੇ ਉੱਥੇ ਕੋਈ ਕੰਮ ਹੀ ਨਹੀਂ ਹੋਣਾ, ਜੇ ਚੰਗੇ ਬੰਦੇ ਨੂੰ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ, ਤੇ ਫਿਰ ਇਹ ਕਾਹਦੀ ਵਿਧਾਨ ਸਭਾ ਹੈ ਤੇ ਕਾਹਦੀ ਇਹ ਡੈਮੋਕ੍ਰੇਸੀ ਰਹਿ ਗਈ? ਇਹ ਤਾਂ ਗੱਲ ਹੋ ਗਈ ਆਪਣੀ ਵਿਧਾਨ ਸਭਾ ਦੀ। ਹੁਣ ਮੈਂ ਦੂਜੀ ਗੱਲ ਕਰਨੀ ਚਾਹੁੰਦਾ ਕਿ ਜੋ ਆਪਣੀ ਐਸਜੀਪੀਸੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਹੁਣ ਅੱਗੇ ਤਾਂ ਹਰਿਆਣਾ ਵਿੱਚ ਸੀ ਤੇ ਇਸ ਕਰਕੇ ਉਹ ਪੂਰੇ ਨੈਸ਼ਨਲ ਉਹਦੇ ਵਿੱਚ ਆ ਜਾਂਦਾ ਸੀ, ਦੂਜੀਆਂ ਸਟੇਟਾਂ ਵਿੱਚ ਇਨਵੋਲਵ ਸੀ। ਇਹਦਾ ਕਰਕੇ ਉਹਦਾ ਸਾਰਾ ਜੋ ਰੂਲ ਆ ਉਹ ਕੇਂਦਰ ਸਰਕਾਰ ਤੈਅ ਕਰਦੀ ਸੀ, ਕਿਉਂਕਿ ਪੰਜਾਬ ਤੋਂ ਬਾਹਰ ਵੀ ਗੁਰਦੁਆਰਾ ਸਾਹਿਬ ਸੀ ਤੇ ਇਸ ਕਰਕੇ ਨੈਸ਼ਨਲ ਗਵਰਨਮੈਂਟ ਦੇ ਉਹਦੇ ਵਿੱਚ ਰੂਲ ਆ ਜਾਂਦੇ ਸੀ। ਤੇ ਪਰ ਹੁਣ ਜੋ ਐਸਜੀਪੀਸੀ ਆ, ਉਹ ਸਿਰਫ ਇੱਕ ਹਿਮਾਚਲ ਤੋਂ ਇੱਕ ਸੀਟ ਹੈਗੀ ਹੈ ਐਸਜੀਪੀਸੀ ਦੀ, ਬਾਕੀ ਆਲਮੋਸਟ ਪੰਜਾਬ ਦਾ ਹੀ ਰਹਿ ਗਿਆ ਹੁਣ ਸਿਸਟਮ। ਅੱਗੇ ਤਾਂ ਗਲੋਬਲੀ ਸੀ ਪੂਰੇ ਸਿੱਖਾਂ ਲਈ, ਤੇ ਚਲੋ ਹੁਣ ਗਲੋਬਲੀ ਤਾਂ ਰਹਿ ਗਿਆ ਸਿਰਫ ਅਕਾਲ ਤਖਤ ਸਾਹਿਬ ਇੰਡੀਆ ਦੇ ਰੂਲ ਦੇ ਅਕੋਰਡਿੰਗ। ਤੇ ਹੁਣ ਜੇ ਹਰਿਆਣੇ ਦੀ ਕਮੇਟੀ ਵੱਖਰੀ ਬਣ ਗਈ ਤੇ ਉੱਥੇ ਹਰਿਆਣਾ ਗਵਰਨਮੈਂਟ ਨੇ ਉਹਨੂੰ ਇਲੈਕਸ਼ਨ ਕਰਾਇਆ, ਸਾਰਾ ਕੁਝ ਹੁੰਦਾ ਜੋ ਹਰਿਆਣਾ ਗਵਰਨਮੈਂਟ ਦੇ ਰੂਲ ਦੇ ਅਕੋਰਡਿੰਗ ਹੋਇਆ, ਜੋ ਵੀ ਹੋਇਆ, ਤੇ ਇਲੈਕਸ਼ਨ ਹੋ ਗਿਆ ਉੱਥੇ। ਲੋਕਾਂ ਨੇ ਭਾਵੇਂ ਕੋਈ ਵੀ ਫੈਸਲਾ ਉੱਥੇ ਲੋਕਾਂ ਨੇ ਵੀ ਆਪਣੇ ਸਿੱਖ ਪਤਾ ਨਹੀਂ ਸਮਝ ਤੋਂ ਬਾਹਰ ਆ, ਸਿੱਖਾਂ ਦੇ ਕੋਈ ਗੱਲ ਠੋਸ ਫੈਸਲਾ ਲੈਂਦੇ ਹੀ ਨਹੀਂ ਗੇ। ਉੱਥੇ ਹੁਣ ਹਰਿਆਣਾ ਕਮੇਟੀ ਦੇ ਝੀਂਡੇ ਸਾਹਿਬ ਉਹਨਾਂ ਨੇ ਤੇ ਹੋਰ ਵੀ ਕਈ ਬੰਦਿਆਂ ਨੇ ਸੰਘਰਸ਼ ਕਰਕੇ ਬਣਵਾ ਲਈ, ਪਰ ਜਿੱਥੇ ਲੋਕਾਂ ਦੀ ਗੱਲ ਆ ਗਈ ਤੇ ਉੱਥੇ ਦੇਖ ਲਓ ਉਹ ਜਿਹੜੀ ਚੀਜ਼ ਹੁਣ ਇਲੈਕਸ਼ਨ ਜਦੋਂ ਲੋਕਾਂ ਨੇ ਕਰਾਉਣਾ, ਇਲੈਕਸ਼ਨ ਤੋਂ ਬਾਅਦ ਦੇਖ ਲਓ ਉੱਥੇ ਦੋ ਦੋ ਚਾਰ ਚਾਰ ਬੰਦੇ ਜਿਤਾ ਤੇ ਕੋਈ ਕਿਸੇ ਨੂੰ ਮੈਜੋਰਟੀ ਨਹੀਂ ਉੱਥੇ ਦਿੱਤੀ। ਹੁਣ ਉੱਥੇ ਫਿਰ ਗਵਰਨਮੈਂਟ ਇਨਵੋਲਵ ਹੋਊ। ਹੁਣ ਉਹ ਜਿਹੜੇ ਉਹ ਬੰਦੇ ਉਹ ਬਾਕੀ ਤਾਂ ਕੁਛ ਤਾਂ ਲੋਕ ਚੁਣਦੇ ਆ, ਕੁਛ ਨੋਮੀਨੇਟ ਵੀ ਕਰਨੇ ਹੁੰਦੇ ਆ। ਹੁਣ ਉਹ ਨੋਮੀਨੇਟ ਕਰਕੇ ਤੇ ਉੱਥੇ ਫਿਰ ਕੋਈ ਗੜਬੜ ਹੋਊ ਤੇ ਇਹ ਚੀਜ਼ਾਂ ਸਿੱਖਾਂ ਦੇ ਫਿਊਚਰ ਲਈ ਚੰਗੀਆਂ ਨਹੀਂ ਹੋ ਰਹੀਆਂ ਇਹ ਜੋ ਹੋ ਰਿਹਾ। ਤੇ ਦੂਜੀ ਗੱਲ, ਉੱਥੇ ਜਿਹੜਾ ਆਪਣਾ ਹਜੂਰ ਸਾਹਿਬ ਬੋਰਡ ਆ, ਉੱਥੇ ਵੀ ਬਹੁਤ ਜ਼ਿਆਦਾ ਦਖਲਅੰਦਾਜ਼ੀ ਗਵਰਨਮੈਂਟ ਨੇ ਕੀਤੀ ਹੈ, ਜੋ ਇਹ ਚੀਜ਼ਾਂ ਸਿੱਖ ਬਰਦਾਸ਼ਤ ਨਹੀਂ ਕਰਦੇ। ਪਰ ਫਿਰ ਵੀ ਜਿਹਦਾ ਰਾਜ ਆ ਉਹ ਹੁਣ ਕਰੀ ਜਾਂਦੇ ਆ। ਉੱਥੇ ਕੀ ਕਿੰਨਾ ਕੁ ਬੰਦਾ, ਲੋਕ ਵੀ ਕਿੰਨਾ ਕੁ ਪ੍ਰੈਸ਼ਰ ਪਾਉਣ, ਜਦੋਂ ਕੋਈ ਅਸਰ ਹੀ ਨਹੀਂ ਗਵਰਨਮੈਂਟ ਤੇ। ਵੀ ਜੋ ਧਾਰਮਿਕ ਚੀਜ਼ਾਂ ਉਹਦਾ ਘੱਟੋ ਘੱਟ ਨਾ ਛੇੜਛਾੜ ਕਰੋ ਸਰਕਾਰ, ਉਹ ਤਾਂ ਲੋਕਾਂ ਆਪਦੀ ਕੌਮ ਦੇ ਉਹਨਾਂ ਦੀ ਮਰਜ਼ੀ ਨਾਲ ਚੱਲਣਾ ਚਾਹੀਦਾ, ਜੇ ਕੋਈ ਵੀ ਧਰਮ। ਤੇ ਹੁਣ ਆਪਾਂ ਗੱਲ ਕਰਦੇ ਹਾਂ ਐਸਜੀਪੀਸੀ ਦੀ। ਐਸਜੀਪੀਸੀ ਹੁਣ ਸਿਰਫ ਇੱਕ ਹਿਮਾਚਲ ਵਾਲੇ ਇੱਕ ਮੈਂਬਰ ਆਉਂਦਾ, ਬਾਕੀ ਆਲਮੋਸਟ ਪੰਜਾਬ ਦੀ ਸਟੇਟ ਦੀ ਹੀ ਰਹਿ ਗਈ ਹੈ। ਤੇ ਇਹਦਾ ਰੂਲ ਦੇ ਅਕੋਰਡਿੰਗ ਹੁਣ ਇਹ ਪੰਜਾਬ ਸਰਕਾਰ ਇਹਦਾ ਤੈਅ ਕਰ ਸਕਦੀ ਸਾਰਾ ਕੁਝ। ਤੇ ਬਹੁਤ ਟਾਈਮ ਤੋਂ ਪਹਿਲਾਂ ਕੈਪਟਨ ਵੀ ਰਿਹਾ, ਉਹਦੇ ਵੀ ਇਹ ਡਾਊਟ ਰਿਹਾ ਕਿ ਇੱਥੇ ਗਰਮ ਖਿਆਲੀ ਬੰਦੇ ਨਾ ਜਿੱਤ ਜਾਣ, ਉਹਨਾਂ ਦੇ ਹੱਥ 'ਚ ਨਾ ਪ੍ਰਬੰਧ ਆ ਜੇ, ਤੇ ਇਸ ਕਰਕੇ ਉਹਦਾ ਇਲੈਕਸ਼ਨ ਹੀ ਨਹੀਂ ਕਰਾ ਰਹੇ। ਦੇਖੋ, ਕੋਈ ਵੀ ਜਿੱਤ ਜੇ, ਹੁਣ ਲੋਕ ਜਿਹਨੂੰ ਲੋਕ ਉਹ ਸਾਥ ਦੇਣਗੇ ਤੇ ਡੈਮੋਕ੍ਰੇਸੀ ਤਾਂ ਇਹੀ ਹੈ ਫਿਰ, ਜਿਹਦਾ ਲੋਕ ਸਾਥ ਦੇਣ ਉਹ ਜਿੱਤ ਜੇ, ਕੋਈ ਜਿੱਤ ਜੇ ਭਾਵੇਂ। ਤੇ ਇਸੇ ਚੱਕਰ 'ਚ ਵੀ ਇੱਥੇ ਖਾੜਕੂਆਂ ਦੇ ਹੱਥ 'ਚ ਨਾ ਪ੍ਰਬੰਧ ਆ ਜੇ ਤੇ ਨਹੀਂ ਕਰਾ ਰਹੇ। ਤੇ ਦੂਜੀ ਗੱਲ ਦੇਖੋ, ਹੁਣ ਖਾੜਕੂ ਤਾਂ ਕੋਈ ਰਿਹਾ ਹੀ ਨਹੀਂ ਪਹਿਲੀ ਗੱਲ। ਜੇ ਦਮਦਮੀ ਟਕਸਾਲ ਆ, ਉਹ ਵੀ ਗਵਰਨਮੈਂਟ ਦੇ ਅਕੋਰਡਿੰਗਲੀ ਚੱਲਦੀ ਹੈ, ਡੈਮੋਕ੍ਰੇਸੀ ਦੇ ਅੰਦਰ ਰਹਿ ਕੇ ਕੰਮ ਕਰਦੀ ਹੈ। ਤੇ ਜੇ ਦਲ ਖਾਲਸਾ ਹੈ, ਉਹ ਵੀ ਸ਼ਾਂਤਮਈ ਢੰਗ ਨਾਲ ਡੈਮੋਕ੍ਰੇਸੀ ਦੇ ਇੰਡੀਆ ਦੇ ਸਿਸਟਮ ਦੇ ਅੰਦਰ ਰਹਿ ਕੇ ਸਾਰੀ ਗੱਲ ਉਹ ਕਰਦੇ ਆ। ਤੇ ਤੀਜੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਾਨ ਸਾਹਿਬ ਦੀ ਪਾਰਟੀ, ਤੇ ਉਹ ਇਲੈਕਸ਼ਨ ਲੜਦੀ ਹੈ। ਜੇ ਉਹ ਗੜਬੜ ਕਰੂਗੀ, ਕਿਉਂਕਿ ਉਹਨਾਂ ਆਪਦਾ ਆਉਣ ਵਾਲਾ ਫਿਊਚਰ ਖਰਾਬ ਕਰਨਾ ਗੜਬੜ ਕਰਕੇ। ਨਾਲੇ ਸਿੱਖਾਂ ਦੇ ਜਿਹੜੇ ਗੁਰੂ ਘਰ ਆ ਉਹਦੇ ਵਿੱਚ ਗੜਬੜ ਕਿਉਂ ਕੋਈ ਕਰੂਗਾ? ਆਪਦੀ ਕੌਮ ਦਾ ਨੁਕਸਾਨ ਕੋਈ ਕੋਈ ਨਹੀਂ ਕਰਨਾ ਚਾਹੁੰਦਾ। ਤੇ ਤੁਸੀਂ ਪੂਰੀ ਕੌਮ ਨੂੰ ਇਹਨਾਂ ਤੁਹਾਡੇ ਆਪਦੇ ਡਰ ਨੇ ਸਾਡੀ ਕੌਮ ਦੇ ਵਿੱਚ ਇੰਨਾ ਨਿਘਾਰ ਪੈਦਾ ਕਰਤਾ ਤੇ ਉਹਦੇ ਵਿੱਚ ਇਲੈਕਸ਼ਨ ਨਹੀਂ ਹੋ ਪਾ ਰਿਹਾ, ਸਾਰਾ ਕੰਮ ਉਹਦੇ ਵਿੱਚ ਗੜਬੜ ਹੁੰਦੀ ਜਾ ਰਹੀ ਹੈ ਤੇ ਸਾਡਾ ਜੋ ਫਿਊਚਰ ਆ ਕੌਮ ਦਾ ਉਹ ਸਾਰਾ ਖਰਾਬ ਹੁੰਦਾ ਜਾ ਰਿਹਾ। ਇਸ ਕਰਕੇ ਜੋ ਤੁਹਾਨੂੰ ਸਾਡੀ ਕੌਮ ਦੇ ਵਿੱਚ ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਜੋ ਸਿੱਖ ਨਹੀਂ ਚਾਹੁੰਦੇ। ਉਹੀ ਕੰਮ ਕਰੋ ਜੋ ਕੌਮ ਦੇ ਭਲੇ ਵਾਲੇ ਆ। ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ ਤਾਂ ਜੋ ਆਪਣੀ ਸਿਸਟਮ ਸਾਡੀ ਕੌਮ ਦਾ ਨਾ ਖਰਾਬ ਹੋਵੇ। ਸਿੱਖ ਨਹੀਂ ਚਾਹੁੰਦੇ ਦੇਸ਼ ਦੇ ਵੀ ਕੋਈ ਖਿਲਾਫ। ਸਿੱਖ ਵੀ ਹੁਣ ਪਹਿਲੀ ਗੱਲ ਤਾਂ ਕੋਈ ਖਾੜਕੂ ਨਾ ਤਾਂ ਕੋਈ ਮੂਵਮੈਂਟ ਆ ਹੁਣ ਤੇ ਨਾ ਕੋਈ ਇਦਾਂ ਦੀ ਗੱਲ ਆ। ਇਹ ਤਾਂ ਐਵੇਂ ਕ੍ਰੀਏਟ ਕੀਤੀਆਂ ਇਹ ਗੱਲਾਂ ਨੇ ਸਾਰੀਆਂ। ਨਾ ਕੋਈ ਪੰਜਾਬ 'ਚ ਡਿਮਾਂਡ ਆ ਖਾੜਕੂਆਂ ਦੀ, ਨਾ ਕੋਈ ਇਦਾਂ ਦਾ ਕੋਈ ਹੁਣ ਪੰਜਾਬ 'ਚ ਹੈ ਵੀ ਨਹੀਂ ਕੋਈ ਮੂਵਮੈਂਟ। ਤੇ ਇਸ ਚੱਕਰ 'ਚ ਸਾਰੀ ਕੌਮ ਨੂੰ ਸਫਰ ਕਰਨਾ ਪਵੇ, ਕੋਈ ਚੰਗੀ ਗੱਲ ਹੈ? ਆਪਦੇ ਦੇਸ਼ ਦੇ ਵਿੱਚ ਰਹਿ ਕੇ ਸਾਡੇ ਐਡੀ ਵੱਡੀ ਐਸਜੀਪੀਸੀ ਆ, ਉਹਨੂੰ ਗਲਤ ਬੰਦੇ ਉਹਨੂੰ ਰਨ ਕਰ ਰਹੇ ਆ ਤੇ ਉਹ ਕੌਮ ਦਾ ਨੁਕਸਾਨ ਹੋ ਰਿਹਾ। ਤੇ ਹੁਣ ਸਾਡਾ ਅਕਾਲ ਤਖਤ ਹੀ ਹੈ ਜੋ ਪੂਰੇ ਸਾਰੀ ਕੌਮ ਨੂੰ ਰਿਪਰੈਜ਼ੈਂਟ ਕਰਦਾ ਹੈ। ਐਸਜੀਪੀਸੀ ਤਾਂ ਸਿਰਫ ਹੁਣ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਦੀ ਤੇ ਪੰਜਾਬ ਸਟੇਟ ਦੇ ਹੱਥ 'ਚ ਹੋਵੇ ਇਹਦਾ ਇਲੈਕਸ਼ਨ ਕਰਾਉਣ ਦਾ ਸਾਰਾ ਸਿਸਟਮ, ਸਾਰਾ ਕੁਝ ਇਹਨਾਂ ਦੀ ਆਪਦੀ ਪੰਜਾਬ ਸਟੇਟ ਦੇ ਸਰਕਾਰ ਦੇ ਕੋਲ ਹੱਕ ਹੋਣੇ ਚਾਹੀਦੇ। ਤੇ ਬਾਕੀ ਜਿੱਦਾਂ ਹਰਿਆਣੇ 'ਚ ਵੀ ਹੁਣ ਹਰਿਆਣਾ ਸਰਕਾਰ ਨੇ ਜੋ ਕੀਤਾ ਸਿਸਟਮ, ਉਹੀ ਉਹਦੀ ਤਰਜ਼ ਤੇ ਪੰਜਾਬ ਦਾ ਵੀ ਪੰਜਾਬ ਸਰਕਾਰ ਕੋਲੇ ਹੋਣਾ ਚਾਹੀਦਾ। ਇੱਕ ਹਿਮਾਚਲ ਦਾ ਇੱਕ ਮੈਂਬਰ ਐਸਜੀਪੀਸੀ ਦਾ ਹੈਗਾ, ਇਹਦੇ ਚੱਕਰ 'ਚ ਨੈਸ਼ਨਲ ਨਾ ਇਹਨੂੰ ਬਣਾਓ, ਪੰਜਾਬ ਸਰਕਾਰ ਤੈਅ ਕਰੇ। ਤੇ ਕੋਈ ਇੱਥੇ ਖਾੜਕੂ ਮੂਵਮੈਂਟ ਨਹੀਂ ਹੈ, ਇਹਦਾ ਬਹਾਨਾ ਬਣਾ ਕੇ ਤੁਸੀਂ ਨਾ ਕਰੋ। ਕੌਮ ਹੁਣ ਬਾਦਲ ਗਰੁੱਪ ਦੇ ਖਿਲਾਫ ਆ ਅੱਜ, ਤੇ ਜੇ ਜਦੋਂ ਕੌਮ ਨਹੀਂ ਚਾਹੁੰਦੀ ਤੇ ਫਿਰ ਕਿਉਂ ਉਹਨਾਂ ਦੇ ਹੱਥ 'ਚ ਆਉਣ ਨਾਲੇ ਅਨਲੀਗਲ ਆਏ। ਰੂਲ ਤਾਂ ਇਹ ਹੈ ਕਿ 5 ਸਾਲਾਂ ਬਾਅਦ ਇਲੈਕਸ਼ਨ ਹੋਵੇ ਤੇ ਇਲੈਕਸ਼ਨ ਨਹੀਂ ਹੋ ਰਿਹਾ ਤੇ ਫਿਰ ਇਹ ਅਨਲੀਗਲ ਹੀ ਹੋ ਗਿਆ ਨਾ।
ਲੀਗਲ ਤਾਂ ਇਹੀ ਹੈ ਕਿ ਇਲੈਕਸ਼ਨ ਹੋਵੇ 5 ਸਾਲ ਬਾਅਦ। ਇਹ ਹੁਣ ਸਾਡੇ ਸਿਰ ਤੇ ਜਿਹੜੇ ਬੰਦੇ ਬਿਠਾ ਰੱਖੇ ਆ, ਕੌਮ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ। ਐਮਐਲਏ ਇਹਨਾਂ ਦੇ ਦੇਖ ਲਓ ਕਿੰਨੇ ਕੁ ਜਿੱਤੇ, ਵੋਟ ਇਹਨਾਂ ਨੂੰ ਕਿੰਨੀ। ਜੇ ਬਠਿੰਡੇ ਵਾਲੀ ਸੀਟ ਛੱਡ ਦਈਏ ਤੇ ਸਿਰਫ 6% ਵੋਟ ਆ ਪੂਰੇ ਪੰਜਾਬ 'ਚ। ਤੇ ਨਕਾਰੇ ਹੋਏ ਬੰਦਿਆਂ ਦੇ ਹੱਥ 'ਚ ਸਿੱਖਾਂ ਦੀ ਸੰਸਥਾ ਨਹੀਂ ਹੋਣੀ ਚਾਹੀਦੀ। ਇਲੈਕਸ਼ਨ ਕਰਾ ਦਿਓ, ਪੰਜਾਬ ਸਰਕਾਰ ਨੂੰ ਇਹਦੇ ਅਧਿਕਾਰ ਆ। ਹੁਣ ਤਾਂ ਆਟੋਮੈਟਿਕ ਹੀ ਅਧਿਕਾਰ ਪੰਜਾਬ ਸਰਕਾਰ ਕੋਲੇ ਆ ਗਿਆ। ਇਸ ਕਰਕੇ ਤੁਸੀਂ ਬਹਾਨੇ ਨਾ ਬਣਾਓ ਤੇ ਸਾਡਾ ਕੌਮ ਦਾ ਭਵਿੱਖ ਬਣ ਲੈਣ ਦਿਓ। ਇੰਨੀ ਮੇਰੀ ਬੇਨਤੀ ਹੈ, ਕੰਪੀਟੈਂਟ ਬੰਦਿਆਂ ਦੇ ਹੱਥ 'ਚ ਸਿੱਖਾਂ ਦਾ ਭਵਿੱਖ ਦੇ ਦਿਓ। ਤੇ ਸਿੱਖ ਵੀ ਇਹੀ ਡਿਮਾਂਡ ਕਰ ਰਹੇ ਆ, ਕਿਉਂਕਿ ਹੁਣ ਅੰਦਰ ਅੰਦਰ ਲੋਕ ਬਹੁਤ ਦੁਖੀ ਨੇ ਇਸ ਗੱਲ ਤੋਂ ਕਿ ਸਾਡੀ ਹਰ ਚੀਜ਼ ਦੇ ਨਾਲ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਤੇ ਜਿਹੜੀ ਚੀਜ਼ ਨੂੰ ਨਕਾਰਿਆ ਜਿਹੜੀ ਪਾਰਟੀ ਨੂੰ, ਉਸ ਪਾਰਟੀ ਦਾ ਕੋਈ ਹੱਕ ਨਹੀਂ ਹੈ ਕਿ ਉਹ ਅਨਲੀਗਲ ਬੰਦੇ ਰਨ ਕਰਨ ਕਮੇਟੀ। ਇੰਨੀਆਂ ਬੇਨਤੀਆਂ ਸੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।